ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਇੱਕ ਮੈਂ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ ਹਾਜ਼ਰ ਹੋਈਆਂ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗਾ ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਲਓ ਆਪਾਂ ਸ਼ੁਰੂ ਕਰਦੇ ਹਾਂ ਗੀਤ ਮੈਂ ਤੈਨੂੰ ਪੁੱਛਦੀ ਆ ਮਾਲੀ ਵੇ ਵੇ ਬੂਟਾ ਕਾਹੇ ਦਾ ਲਾਇਆ ਵੇ ਬੂਟਾ ਕਾਹੇ ਦਾ ਲਾਇਆ ਨੀ ਮੈਂ ਤੈਨੂੰ ਦੱਸਦਾ ਆ ਪਲੀਏ ਨੀ ਬੂਟਾ ਲਾਉਂਗਾ ਦਾ ਲਾਇਆ ਨੀ ਬੂਟਾ ਲਾਉਂਗਾ ਦਾ ਲਾਇਆ ਮੈਂ ਤੈਨੂੰ ਪੁੱਛਦੀ ਆ ਮਾਲੀ ਵੇ ਜੇ ਬੂਟਾ ਕਾਹੇ ਕੁਮ ਲਾਇਆ ਵੇ ਬੂਟਾ ਕਾਹੇ ਕੁਮ ਲਾਇਆ ਨਿ ਮੈਂ ਤੇਨੂੰ ਦੱਸਦਾ ਆ ਪਲੀਏ ਨਿ ਬੂਟੇ ਪਾਣੀ ਨਾ ਲਾਇਆ ਨਿ ਬੂਟੇ ਪਾਣੀ ਨਾ ਪਾਇਆ ਨੇਣਾ ਹਲਟ ਜੋੜਿ ਆਵੇ ਵਿਪਾਣੀ ਹੰਝੂਆਂ ਦਾ ਪਾਇਆ ਵੇ ਪਾਣੀ ਹੰਝੂਆਂ ਦਾ ਪਾਇਆ ਪਾਣੀ ਹੰਝੂਆਂ ਦਾ ਪਾਇਆ ਵੇ ਵੇ ਬੂਟੇ ਛੱਡੀਆਂ ਨੇ ਲਗਰਾਵੇ ਬੂਟੇ ਛੱਡੀਆਂ ਨੇ ਲਗਰਾ ਆ ਬੂਟੇ ਛੱਡੀਆਂ ਨੇ ਲਗਰਾਵੇ ਵੇ ਵੇ ਮੰਝਾ ਸ਼ਾਮੇ ਜਾ ਡਾ ਆ ਵੇ ਮੰਝਾ ਸ਼ਾਮੇ ਜੜਾਇਆ ਮੰਜਾ ਸ਼ਾਮੇ ਮੈਂ ਡਾਇਆ ਵੇ ਵੇ ਸੁਪਨੇ ਵਿੱਚ ਨੌਕਰ ਆਇਆ ਵੇ ਸੁਪਨੇ ਵਿੱਚ ਨੌਕਰ ਆਇਆ ਵਾ ਵੇ ਨਾ ਛੇੜ ਨੌਕਰ ਆਵੇ ਵੇ ਸਾਨੂੰ ਨੀਂਦ ਰੇ ਪਿਆਰੀ ਵੇ ਸਾਨੂੰ ਨੀਂਦਰ اے ਪਿਆਰੀ ਨੀ ਮੈਂ ਤੁਰ ਜੂ ਗੋਰੀਏ ਨੀ ਨੀ ਸੁੱਤੀ ਰਹੀ ਤੂੰ ਸੁਖਾਲੀ ਨੀ ਸੁੱਤੀ ਰਹੀ ਤੂੰ ਸੁਖਾਲੀ ਵੇ ਮਰ ਜਾਵੇ ਜਮੂ ਦਾ ਗਾੜ ਵੇ ਜੀਨੇ ਰੇਲੇ ਚੜਾਇਆ ਵੇ ਜੀਨੇ ਰੇਲੇ ਚੜਾਇਆ ਵੇ ਮਰ ਜਾਣ ਜਮਉਂਦੀਆਂ ਰਾਣੀਆਂ ਵੇ ਜੀਨਾ ਨੌਕਰ ਤੂੰ ਲਾਇਆ ਵੇ ਜੀਨਾ ਨੌਕਰ ਤੂੰ ਲਾਇਆ ਵੇ ਤੂੰ ਨੌਕਰ ਹੋ ਗਿਓ ਵੇ ਵੇ ਸਾਨੂੰ ਸਰਸੂ ਵਸ ਪਾਇਆ ਵੇ ਸਾਨੂੰ ਸਰਸੂ ਵਸ ਪਾਇਆ ਸਰਸੂ ਛਿੜਕਾ ਮਾਰੇ ਵੇ ਵੇ ਸਾਡਾ ਚਿਹਰਾ ਕੁਮ ਲਾਇਆ ਵੇ ਸਾਡਾ ਚਿਹਰਾ ਕੁਮ ਲਾਇਆ ਤੁਸ਼ੇ ਤੀ ਆ ਜਨੋਕਰਾ ਵੇ ਵੇ ਤੈਨੂੰ ਹਾਲ ਸੁਣਾਵਾਂ ਮੈਂ ਤੈਨੂੰ ਪੁੱਛਦੀ ਆ ਮਾਲੀ ਵੇ ਵੇ ਬੂਟਾ ਕਾਹੇ ਦਾ ਲਾਇਆ ਵੇ